ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਉਹਨਾਂ ਲੋਕਾਂ ਦੀ ਜਿਹੜੇ ਅਕਸਰ ਹੀ ਦੂਜਿਆਂ ਨੂੰ ਵੇਖ ਕੇ ਸੜ ਜਾਇਆ ਕਰਦੇ ਆ, ਜੈਲਸੀ ਕਰਦੇ ਆ। ਹੁਣ ਅੱਗੇ ਅਸੀਂ ਵੀਡੀਓ ਕੀਤੀ ਸੀ ਮੂਰਖ ਲੋਕਾਂ ਦੇ ਲੱਛਣਾਂ ਬਾਰੇ, ਸਿਆਣੇ ਲੋਕਾਂ ਦੇ ਲੱਛਣਾਂ ਬਾਰੇ। ਅੱਜ ਆਪਾਂ ਗੱਲ ਕਰਨੀ ਜਿਹੜੇ ਦੂਜਿਆਂ ਨੂੰ ਵੇਖ ਕੇ ਸੜਦੇ ਆ ਨਾ, ਉਹਨਾਂ ਲੋਕਾਂ ਦੀਆਂ ਨਿਸ਼ਾਨੀਆਂ ਦੇ ਬਾਰੇ। ਪਹਿਲੀ ਗੱਲ ਤੇ ਆਂਢ ਗੁਆਂਢ ਰਿਸ਼ਤੇਦਾਰੀ ਵਿੱਚ ਇਹੋ ਜਿਹੇ ਲੋਕ ਜ਼ਰੂਰ ਹੁੰਦੇ ਆ। ਤੁਸੀਂ ਵੀ ਜਾਣਦੇ ਹੋ, ਤੁਸੀਂ ਵੀ ਆਪਣੇ ਆਸੇ-ਪਾਸੇ ਨਜ਼ਰ ਮਾਰੋ ਕਿ ਜਿਹੜੇ ਦੂਜਿਆਂ ਦੀ ਤਰੱਕੀ ਤੋਂ ਸੜਦੇ ਹੁੰਦੇ ਆ। ਤੇ ਫਿਰ ਇੰਨੀ ਸਮਝ ਹਰ ਵਿਅਕਤੀ ਵਿੱਚ ਹੁੰਦੀ ਆ ਕਿ ਕੌਣ ਮੇਰੇ ਤੋਂ ਖੁਸ਼ ਹੋ ਰਿਹਾ ਤੇ ਕੌਣ ਜੈਲਸੀ ਫੀਲ ਕਰ ਰਿਹਾ ਵਾ। ਤੇ ਫਿਰ ਵੀ ਆਪਾਂ ਕੁਝ ਕੁ ਗੱਲਾਂ ਸਾਂਝੀਆਂ ਕਰਦੇ ਹਾਂ ਜਿਨ੍ਹਾਂ ਤੋਂ ਕਿ ਪਤਾ ਲੱਗਦਾ ਆ ਕਿ ਇਹ ਵਿਅਕਤੀ ਸਾਡੀ ਤਰੱਕੀ ਤੋਂ ਖੁਸ਼ ਨਹੀਂ ਆ। ਹੁਣ ਤੁਸੀਂ ਕੋਈ ਕਾਰੋਬਾਰ ਕਰਦੇ ਹੋ, ਤੁਸੀਂ ਤਰੱਕੀ ਦੇ ਰਾਹ ਵੱਲ ਜਾ ਰਹੇ ਹੋ, ਕਾਮਯਾਬੀ ਦੇ ਰਾਹ ਵੱਲ ਜਾ ਰਹੇ ਹੋ, ਤੇ ਜਿਹੜੇ ਤੁਹਾਨੂੰ ਵੇਖ ਕੇ ਖੁਸ਼ ਹੁੰਦੇ ਆ ਨਾ, ਉਹਨਾਂ ਬਾਰੇ ਵੀ ਤੁਹਾਨੂੰ ਸਮਝ ਲੱਗ ਜਾਂਦੀ ਆ। ਤੇ ਜਿਹੜੇ ਨਹੀਂ ਨਾ ਖੁਸ਼ ਹੁੰਦੇ, ਉਹ ਫਿਰ ਕੀ ਕਰਦੇ ਆ? ਜਦੋਂ ਉਹ ਤੁਹਾਨੂੰ ਵੇਖਦੇ ਆ ਨਾ ਕਿ ਇਹ ਜ਼ਿੰਦਗੀ ਵਿੱਚ ਕਾਮਯਾਬੀ ਵੱਲ ਵਧਣ ਡਏ ਆ, ਤੇ ਫਿਰ ਉਹ ਆਣ ਕੇ ਤੁਹਾਡੇ ਨਾਲ ਪਤਾ ਕਿਵੇਂ ਦੀਆਂ ਗੱਲਾਂ ਕਰਦੇ ਆ, ਹਾਂ, ਇਹ ਕੰਮ ਤੇ ਮੈਂ ਵੀ ਕੀਤਾ ਸੀ, ਪਰ ਨਹੀਂ, ਮੈਨੂੰ ਬਹੁਤ ਘਾਟਾ ਪੈ ਗਿਆ, ਇੰਨਾ ਖਾਸ ਨਹੀਂ ਚੱਲਿਆ, ਫਿਰ ਮੈਂ ਛੱਡ ਦਿੱਤਾ, ਕਿਉਂਕਿ ਇਹ ਵੀ ਕੋਈ ਕੰਮਾਂ 'ਚੋਂ ਕੰਮ ਆ, ਹਰੇਕ ਹੀ ਇਹ ਕੰਮ ਕਰੀ ਜਾਂਦਾ ਆ, ਪਰ ਇਹ ਆ ਵੀ ਸਫਲ ਕੋਈ ਕੋਈ ਹੁੰਦਾ ਵਾ। ਭਾਵ ਕਿ ਤੁਹਾਨੂੰ ਨੈਗੇਟਿਵਿਟੀ ਨਾਲ ਭਰਦੇ ਆ ਕਿ ਤੁਸੀਂ ਵੀ ਕਹੋ ਕਿ ਲੈ, ਇਹਨੇ ਵੀ ਇਹ ਕੰਮ ਕੀਤਾ ਸੀ ਤੇ ਕਾਮਯਾਬ ਨਹੀਂ ਹੋਇਆ, ਤੇ ਫਿਰ ਮੈਂ ਕਿੱਦਾਂ ਹੋਊ? ਤੁਹਾਨੂੰ ਦੁਬਿਧਾ ਵਿੱਚ ਪਾ ਦੇਣਗੇ, ਨੈਗੇਟਿਵਿਟੀ ਭਰ ਦੇਣਗੇ ਤੁਹਾਡੇ ਵਿੱਚ। ਤੇ ਫਿਰ ਉਹ ਲੋਕ ਸੜਦੇ ਹੁੰਦੇ ਕਿ ਕਿਤੇ ਇਹ ਤਰੱਕੀ ਨਾ ਕਰ ਜਾਵੇ। ਜਦੋਂ ਤੁਸੀਂ ਕੋਈ ਚੀਜ਼ ਲਈ, ਕੋਈ ਸਕੂਟਰ, ਮੋਟਰਸਾਈਕਲ, ਗੱਡੀ, ਕੁਛ ਵੀ ਲਿਆ ਵਾ, ਤੇ ਤੁਹਾਨੂੰ ਵਧਾਈ ਦੇਣ ਦੀ ਬਜਾਏ ਉਹ ਆ ਕੇ ਨਾਟਕ ਤਾਂ ਕਰਨਗੇ ਖੁਸ਼ ਹੋਣ ਦਾ, ਚਿਹਰੇ 'ਤੇ ਸਮਾਈਲ ਤੇ ਲੈ ਕੇ ਆਉਣਗੇ, ਪਰ ਜਿਹੜੀ ਅੰਦਰੋਂ ਖੁਸ਼ੀ ਹੁੰਦੀ ਆ ਨਾ, ਉਹ ਵਾਲੀ ਸਮਾਈਲ ਵੱਖਰੀ ਹੁੰਦੀ ਆ, ਤੇ ਜਿਹੜੀ ਫਾਰਮੈਲਿਟੀ ਦੀ ਹੁੰਦੀ ਆ ਨਾ, ਉਹ ਵੱਖਰੀ ਹੁੰਦੀ ਆ, ਪਛਾਣੀ ਉਹ ਵੀ ਜਾਂਦੀ ਆ। ਤੇ ਉਹ ਫਿਰ ਆ ਕੇ ਕਹਿਣਗੇ, ਜੇ ਤੇ ਉਹਨਾਂ ਕੋਲ ਵੀ ਉਹ ਚੀਜ਼ ਹੈਗੀ ਆ, ਤੇ ਫਿਰ ਉਹਨਾਂ ਤੁਹਾਨੂੰ ਕਹਿਣਾ ਆ, ਹਾਂ, ਜੇ ਤੂੰ ਲੈਣੀ ਸੀ ਤੇ ਮੈਨੂੰ ਦੱਸ ਦਿੰਦਾ, ਮੇਰੀ ਲੈ ਲੈਂਦਾ, ਕਿਉਂਕਿ ਮੈਂ ਇਹ ਦੇ ਦੇਣੀ ਆ ਤੇ ਮੈਂ ਇਸ ਤੋਂ ਉੱਚਾ ਮਾਡਲ ਲੈਣਾ ਕੋਈ। ਭਾਵ ਕਿ ਤੁਹਾਨੂੰ ਫਿਰ ਨੀਵੇਂ ਹੀ ਕਰ ਦੇਣਾ ਤੇ ਆਪਣੇ ਆਪ ਨੂੰ ਉੱਚੇ ਕਰ ਦੇਣਾ ਕਿ ਮੈਨੂੰ ਇਹ ਪਸੰਦ ਨਹੀਂ ਆ। ਤੁਹਾਨੂੰ ਇਹ ਗੱਲ ਸਮਝਾ ਦੇਣੀ ਕਿਸੇ ਤਰੀਕੇ ਦੇ ਨਾਲ ਕਿ ਹਾਂ, ਮੈਂ ਤੇ ਹੁਣ ਇਸ ਤੋਂ ਉੱਚੀ ਚੀਜ਼ ਲੈਣੀ ਆ ਤੇ ਇਹ ਤੂੰ ਲੈ ਲੈਂਦਾ ਕਿ ਤੂੰ ਨੀਵਾਂ ਹੀ ਆ ਤੇ ਮੈਂ ਉੱਚਾ ਆ। ਤੁਹਾਡੀ ਖੁਸ਼ੀ ਵਿੱਚ ਆ ਕੇ ਖੁਸ਼ ਨਹੀਂ ਹੋਣਾ ਕਿ ਹਾਂ, ਬਹੁਤ ਵਧੀਆ ਗੱਲ ਆ, ਤੂੰ ਅੱਜ ਇਹ ਚੀਜ਼ ਲਈ, ਕਿ ਤੂੰ ਹੋਰ ਤਰੱਕੀਆਂ ਕਰ, ਫਿਰ ਇਸ ਤੋਂ ਵੀ ਉੱਚੀ ਲਵੀਂ। ਉਹਨਾਂ ਦੇ ਅੰਦਰੋਂ ਇਹੋ ਜਿਹੀ ਕੋਈ ਆਵਾਜ਼ ਹੀ ਨਹੀਂ ਨਿਕਲਦੀ। ਉਹ ਦੁਖੀ ਹੋ ਜਾਂਦੇ, ਉਹ ਸੜ ਜਾਂਦੇ ਆ ਕਿ ਹਾਂ, ਇਹਨੇ ਕਿੱਦਾਂ ਤਰੱਕੀ ਕਰ ਲਈ, ਇਹਨੇ ਕਿੱਦਾਂ ਇਹ ਚੀਜ਼ ਕਰ ਲਈ। ਹੁਣ ਜੇਕਰ ਤੁਸੀਂ ਕੋਈ ਘਰ ਬਣਾਇਆ, ਤੁਸੀਂ ਆਪਣਾ ਘਰ ਬਣਾਇਆ, ਆਪਣੇ ਤਰੀਕੇ ਨਾਲ ਬਹੁਤ ਸੋਹਣਾ ਬਣਾਇਆ। ਹੁਣ ਤੁਸੀਂ ਕਿਸੇ ਨੂੰ ਸੱਦਿਆ, ਵਿਖਾਇਆ ਕਿ ਹਾਂ, ਮੈਂ ਘਰ ਬਣਾਇਆ, ਵੇਖੋ ਮੇਰਾ ਘਰ ਕਿਹੋ ਜਿਹਾ ਆ। ਤੇ ਜਿਹੜਾ ਤੇ ਖੁਸ਼ ਹੋਵੇਗਾ, ਉਹ ਤੇ ਬਹੁਤ ਖੁਸ਼ ਹੋਵੇਗਾ ਕਿ ਹਾਂ, ਤੁਸੀਂ ਬਹੁਤ ਚੰਗਾ ਕੀਤਾ, ਬਹੁਤ ਸੋਹਣਾ ਘਰ ਬਣਿਆ, ਤੁਸੀਂ ਇਹਦੇ ਵਿੱਚ ਵਸੋ ਰਸੋ, ਤਰੱਕੀਆਂ ਕਰੋ। ਪਰ ਜਿਹੜਾ ਬੰਦਾ ਸੜ ਜਾਂਦਾ ਹੁੰਦਾ ਨਾ, ਉਹ ਆਣ ਕੇ ਨੁਕਸ ਕੱਢ ਦਿੰਦਾ ਕਿ ਹਾਂ, ਬਣਿਆ ਤੇ ਵਧੀਆ ਆ, ਪਰ ਇੱਥੇ ਆਹ ਚੀਜ਼ ਨਹੀਂ ਹੋਣੀ ਚਾਹੀਦੀ ਸੀ, ਆਹ ਚੀਜ਼ ਇੱਥੇ ਹੋਣੀ ਚਾਹੀਦੀ ਸੀ। ਹਾਂ, ਤੂੰ ਇੰਨੇ ਪੈਸੇ ਵੀ ਲਾ ਤੇ, ਪਰ ਆਹ ਕੀ ਕਰ ਦਿੱਤਾ ਈ, ਇੱਥੇ ਤੇ ਇਹ ਚੀਜ਼ ਹੋਣੀ ਨਹੀਂ ਚਾਹੀਦੀ, ਚੱਲ ਕੋਈ ਨਾ। ਇੱਥੋਂ ਫਿਰ ਪਤਾ ਲੱਗ ਜਾਂਦਾ ਕਿ ਇਹ ਵਿਅਕਤੀ ਜਿਹੜਾ ਇਹ ਆਪਣੇ ਅੰਦਰ ਦਾ ਸਾੜਾ ਬਾਹਰ ਕੱਢ ਰਿਹਾ ਵਾ। ਇਹ ਖੁਸ਼ ਨਹੀਂ ਹੋ ਰਿਹਾ ਕਿ ਜੋ ਮੈਂ ਇੰਨਾ ਪੈਸਾ ਲਾਇਆ ਵਾ, ਮੈਂ ਘਰ ਬਣਾਇਆ ਰਹਿਣ ਵਾਸਤੇ, ਤੇ ਇਹ ਵਿਅਕਤੀ ਕੋਲ ਜਰਿਆ ਨਹੀਂ ਜਾ ਰਿਹਾ, ਕਿਉਂਕਿ ਉਹ ਖੁਸ਼ ਨਹੀਂ ਨਾ ਹੁੰਦਾ। ਤੇ ਫਿਰ ਉਹਦੇ ਅੰਦਰ ਦਾ ਗੁਬਾਰ ਜਿਹੜਾ ਨਾ, ਉਹ ਸ਼ਬਦਾਂ ਰਾਹੀਂ ਬਾਹਰ ਆਉਂਦਾ ਵਾ। ਉਹਦਾ ਅੰਦਰ ਦਾ ਸਾੜਾ ਜਿਹੜਾ ਨਾ, ਉਹ ਸ਼ਬਦਾਂ ਰਾਹੀਂ ਬਾਹਰ ਆਉਂਦਾ ਆ। ਤੇ ਫਿਰ ਇੰਨੀ ਸਮਝ ਤੇ ਸਾਰਿਆਂ ਨੂੰ ਹੀ ਹੁੰਦੀ ਆ, ਬੰਦਾ ਪਰਖ ਤੇ ਲੈਂਦਾ ਹੀ ਆ ਕਿ ਇਹ ਵਿਅਕਤੀ ਮੇਰੇ ਤੋਂ ਖੁਸ਼ ਆ ਜਾਂ ਨਹੀਂ ਖੁਸ਼। ਤੇ ਸੋ ਇਹ ਗੱਲਾਂ ਜੇ ਤੁਹਾਡੇ ਆਸ-ਪਾਸ ਕਿਸੇ ਵਿੱਚ ਹੈਗੀਆਂ ਨਾ, ਤੁਹਾਡੇ ਨਾਲ ਕੋਈ ਇਵੇਂ ਦਾ ਸਲੂਕ ਕਰਦਾ, ਤੇ ਫਿਰ ਇਹੋ ਜਿਹੇ ਲੋਕਾਂ ਤੋਂ ਦੂਰੀ ਬਣਾ ਕੇ ਰੱਖੋ, ਕਿਉਂਕਿ ਜੋ ਵਿਅਕਤੀ ਤੁਹਾਡੀ ਤਰੱਕੀ ਤੋਂ ਖੁਸ਼ ਨਹੀਂ ਆ, ਉਹ ਤੁਹਾਡੇ ਤੋਂ ਖੁਸ਼ ਹੀ ਨਹੀਂ ਆ, ਤੇ ਫਿਰ ਉਹਦੇ ਨਾਲ ਸਾਂਝ ਰੱਖਣ ਦਾ ਫਾਇਦਾ ਹੀ ਕੀ? ਜੋ ਤੁਹਾਡੀ ਤਰੱਕੀ, ਤੁਹਾਡੀ ਕਾਮਯਾਬੀ ਤੋਂ ਸੜ ਰਿਹਾ ਆ, ਤੇ ਫਿਰ ਇਹੋ ਜਿਹੇ ਲੋਕਾਂ ਨਾਲ ਦੂਰੀਆਂ ਬਣਾ ਕੇ ਹੀ ਰੱਖ ਲੈਣੀਆਂ ਚਾਹੀਦੀਆਂ, ਕਿਉਂਕਿ ਪਰਮਾਤਮਾ ਖੁਸ਼ ਹੋ ਕੇ ਜੇ ਕਿਸੇ ਨੂੰ ਦੇ ਰਿਹਾ ਆ ਨਾ, ਤੇ ਵਿਅਕਤੀ ਉਹਦੇ ਵਿੱਚ ਸੜ ਰਿਹਾ ਆ, ਤੇ ਫਿਰ ਤੇ ਉਹ ਪਰਮਾਤਮਾ ਦੇ ਨਾਲ ਮੱਥਾ ਲਾ ਰਿਹਾ ਵਾ ਕਿ ਹਾਂ, ਇਹਨੂੰ ਆਹ ਚੀਜ਼ ਕਿਉਂ ਦਿੱਤੀ ਆ। ਉਹ ਤੇ ਉਹਦੇ ਕਰਮਾਂ ਭਾਗਾਂ ਦੀ ਗੱਲ ਆ ਕਿ ਜੇਕਰ ਪਰਮਾਤਮਾ ਖੁਸ਼ ਹੋ ਕੇ ਕਿਸੇ ਨੂੰ ਦੇ ਰਿਹਾ ਆ, ਤੇ ਦੂਜੇ ਜਾਣੇ ਨੂੰ ਤੇ ਸੜਨ ਦਾ ਕੋਈ ਮਤਲਬ ਹੀ ਨਹੀਂ ਆ, ਕਿਉਂਕਿ ਦੇਣ ਵਾਲਾ ਤਾਂ ਉਹ ਆਪ ਆ ਤੇ ਲੈਣ ਵਾਲਾ ਉਹ। ਫਿਰ ਇਹਦੇ ਵਿੱਚ ਦੂਜਾ ਜਾਣਾ ਸੜ ਸੜ ਕੇ ਆਪਣੇ ਹੀ ਕੰਡੇ ਲੂਹੀ ਜਾਂਦਾ ਆ। ਸੋ ਇਹੋ ਜਿਹੇ ਲੋਕਾਂ ਨਾਲੋਂ ਦੂਰੀ ਬਣਾ ਕੇ ਰੱਖੋ। ਉਮੀਦ ਕਰਦੀ ਹਾਂ ਅੱਜ ਦੀਆਂ ਗੱਲਾਂ ਬਾਤਾਂ ਤੁਹਾਨੂੰ ਜ਼ਰੂਰ ਚੰਗੀਆਂ ਲੱਗਣਗੀਆਂ। ਖੁਸ਼ ਰਹੋ, ਤੰਦਰੁਸਤ ਰਹੋ।